ਹੋਰ ਮਾਤਾ ਠੀਕ ਹੋ?
ਹਾਂ ਪੁੱਤ, ਠੀਕ ਆ, ਵਧੀਆ।
ਤੇ ਮਾਤਾ ਮੈਂ ਉਧਰ ਗੱਲਬਾਤ ਕਰ ਲਈ, ਉਹਨਾਂ ਦੀ ਤਾਂ ਫੁੱਲ ਤਿਆਰੀ ਹੈ ਹੈਂ।
ਅੱਛਾ, ਗੱਲਬਾਤ ਕਰ ਲਈ ਸਾਰੀ ਹੈ?
ਹਾਂਜੀ।
ਹਾਂ, ਬੁੱਧਵਾਰ ਦਾ ਆਪਣਾ ਦਿਨ ਰੱਖਿਆ ਸੀ ਦੇਖ ਸ਼ਗਨ ਦਾ।
ਹਾਂਜੀ, ਉਹ ਕੱਲ੍ਹ ਨੂੰ ਆਉਣਗੇ।
ਹਾਂ ਹਾਂ ਹਾਂ, ਕੱਲ ਦੀ ਆਪਣੀ ਤਿਆਰੀ ਹੈ ਬਸ। ਤੇ ਟਾਈਮ ਦੱਸ ਦੇ ਵੀ ਆਪਾਂ ਕਾਹ ਵਜੇ ਦਾ ਟਾਈਮ ਹੈਗਾ।
ਟਾਈਮ ਬਸ 11 ਕੁ ਵਜੇ ਨੂੰ ਆ ਜਾਣਗੇ ਜੀ।
ਅੱਛਾ, 11 ਵਜੇ ਨੂੰ ਆ ਜਾਣਗੇ ਉਹ।
ਹਾਂਜੀ, ਤੇ ਮਾਤਾ ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਹਾਂ, ਕਰੋ ਪੁੱਤ।
ਉਹ ਕਹਿੰਦੇ ਸੀ ਆਪਾਂ ਚੁੰਨੀ ਚੜਾਵੇ ਦਾ ਕਹਿੰਦੇ ਆ ਜੀ, ਤੁਹਾਡੇ ਕੀ ਵਿਚਾਰ ਹੈ?
ਪੁੱਤ, ਤੂੰ ਮੈਨੂੰ ਪਹਿਲਾਂ ਦੱਸਣਾ ਸੀ ਵੀ ਚੁੰਨੀ ਚੜਾਵੇ ਦਾ ਕਹਿੰਦੇ ਹੈਗੇ।
ਮੈਂ ਤਾਂ ਕਹਿੰਦਾ ਮਾਤਾ ਮੇਰੇ ਹਿਸਾਬ ਨਾਲ ਠੀਕ ਹੈ, ਐਵੇਂ ਹੁਣ ਸ਼ਗਨ 'ਤੇ ਖਰਚਾ ਹੋਊਗਾ, ਕੁਛ ਨਾ ਕੁਛ ਤਾਂ ਹੋਊਗਾ, ਮਾਂ ਦੀ ਜਮ੍ਹਾਂ ਵੀ ਨਾ ਲੱਗਣਾ, ਪੈਸੇ ਫਿਰ ਵੀ ਲੱਗ ਜਾਂਦੇ ਅਤੇ ਵੱਧ ਤੋਂ 20 ਕੁ ਦਿਨ ਫੇਰ ਉਹ ਕਰਨਗੇ, ਬਾਹਲਾ 20 ਦਿਨਾਂ ਨੂੰ ਫੇਰ ਵਿਆਹ ਉਹ ਕਰਨਾ ਦੇਣਾ ਪਊ ਹੈਂ।
ਇਹ ਤਾਂ ਠੀਕ ਆ ਪੁੱਤ ਤੇਰੀ ਗੱਲ ਵੀ 20 ਦਿਨਾਂ ਨੂੰ ਆਪਾਂ ਨੂੰ ਫੇਰ ਉਹਨੇ ਭਾਂਡਾ ਛੰਨਾ ਇਕੱਠਾ ਕਰਨਾ ਪਊ।
ਹਾਂ, ਜਦੋਂ ਆਪਾਂ ਗੁੱਡੀ ਨੂੰ ਤੋਰਨਾ ਹੀ ਆ, ਚੰਗਾ ਰਿਸ਼ਤਾ ਕੋਈ, ਜੇ ਤਾਂ ਕੋਈ ਉਹ ਹੋਵੇ ਨਾ ਕੋਈ ਨੁਕਸ ਹੋਵੇ ਫਿਰ ਤਾਂ ਮੈਂ ਉਹ ਕਰਦਾ ਹੀ ਨਹੀਂ, ਤੁਹਾਨੂੰ ਜ਼ੋਰ ਹੀ ਨਹੀਂ ਪਾਉਂਦਾ ਸੀ। ਮੈਂ ਤਾਂ ਕਹਿਣਾ ਤੁਸੀਂ ਵਧੀਆ ਹੈਗਾ ਅਤੇ ਚੁੰਨੀ ਚੜਾਵਾ ਕਰ ਹੀ ਦਿਓ ਅਤੇ ਗੁੱਡੀ ਨਾਲ ਕਰ ਲਿਓ ਗੱਲ ਭੈਣ ਨਾਲ।
ਹਾਂ, ਕੋਈ ਨਹੀਂ, ਜਾ ਚੱਲ ਗੁੱਡੀ ਤਾਂ ਮੈਥੋਂ ਕੋਈ ਬਾਹਰ ਨਹੀਂ, ਕੋਈ ਮੈਂ ਗੁੱਡੀ ਤੋਂ ਬਾਹਰ ਨਹੀਂ ਕਰਨੀ, ਤਾਂ ਅਸੀਂ ਮਾਵਾਂ ਧੀਆਂ ਨਹੀਂ ਰਾਏ ਆਪਦੀ।
ਹਾਂ, ਜੇ ਕੋਈ ਐਵੇਂ ਕਹੇ ਦੋ ਵਾਰੀ ਖਰਚਾ ਕਰਨ ਨੂੰ ਹੈ, ਜੇ ਕੋਈ ਮਾੜਾ ਮੋਟਾ ਉਹਨੂੰ ਕੱਪੜਾ ਲੀੜਾ ਲੈਣਾ ਉਹ ਵੀ 2 ਰੁਪਏ ਵੱਧ ਚੰਗਾ ਲਿਆਵੇ ਸੂਟ।
ਹਾਂ, ਮੈਂ ਤੈਨੂੰ ਪੁੱਤ ਵੀ ਥੋੜਾ ਜਿਹਾ ਐਵੇਂ ਵੀ ਦੇਖ ਜਵਾਬ ਦਿੰਦੀ ਸੀ ਗੱਲ ਦਾ।
ਠੀਕ ਹੈ ਜੀ।
ਤੇ ਵੀ ਜੇ ਆਪਾਂ ਮਹੀਨਾ 20 ਦਿਨ ਖੜ ਜਾਂਦੇ ਪੁੱਤ।
ਉਹ ਮਾਤਾ ਖੜ੍ਹ ਕੇ ਫਿਰ ਕੋਈ ਮਹੀਨੇ ਨੂੰ ਹੈ, ਹੁਣ ਅਗਲੇ ਨੂੰ ਲੋੜ ਆ ਘਰੇ ਕੰਮ ਦੀ, ਹੋਰ ਤਾਂ ਕੋਈ ਐਡਾ ਉਹ।
ਇਹ ਤਾਂ ਮੈਨੂੰ ਠੀਕ ਆ ਪੁੱਤ, ਪਤਾ ਲੱਗ ਗਿਆ ਕੰਮ ਧੰਦੇ ਦੀ ਲੋੜ ਆ ਗਈ।
ਹਾਂ।
ਫਿਰ ਹੁਣ ਚੱਲ ਕੋਈ ਨਹੀਂ, ਆਪਾਂ ਕਰ ਲੈਂਦੇ ਆ ਗੁੱਡੀ ਨਾਲ ਗੱਲ।
ਮਾਤਾ ਮੈਂ ਕਹਿੰਦਾ ਕੋਈ ਨਾ ਕੋਈ ਠੱਲ ਮਾਰ ਦਿੰਦਾ ਫਿਰ ਗੱਲ 'ਚ।
ਇਹ ਤਾਂ ਠੀਕ ਆ ਤੁਹਾਡੀ ਗੱਲ ਵੀ ਠਿੱਲ ਵੱਜ ਜਾਂਦੀ ਹੈਗੀ।
ਹੈਂ ਫਿਰ।
ਤੂੰ ਵੀ ਸਿਆਣਾ ਦੇਖ, ਸੌ ਅੱਜ ਕੱਲ ਲੋਕਾਂ ਦਾ ਪਤਾ ਹੀ ਨਹੀਂ ਹੁੰਦਾਗਾ ਵੀ ਕੀ ਗੱਲ ਚਲਾ ਦੇਣ ਵਿੱਚ।
ਹਾਂਜੀ। ਬਸ ਤੁਸੀਂ ਫਿਕਰ ਨਾ ਕਰੋ, ਬਸ ਕੱਲ੍ਹ ਨੂੰ 11 ਕੁ ਵਜੇ ਨੂੰ ਦੇ ਆਊਂਗਾ ਮੈਂ ਅਤੇ ਬਸ ਖਰਚਾ ਤੁਹਾਡਾ ਕੁਛ ਨਹੀਂ ਕਰਾਉਂਦੇ।
ਨਾ ਨਾ, ਖਰਚਾ ਤਾਂ ਹੁਣ ਪੁੱਤ ਜਿਹੜਾ ਹੋਊਗਾ ਉਹ ਤਾਂ ਸੁੱਖ ਨਾਲ ਆਪਾਂ ਕਰਨਾ ਹੀ ਆ।
ਹਾਂ।
ਮੈਂ ਕਿਹਦਾ ਕਰਨਾ ਗਾ, ਮੇਰੇ ਤਾਂ ਇਹੀ ਇੱਕ ਜਵਾਕੜੀ ਹੈਗੀ।
ਹਾਂ, ਆਪਾਂ ਮਾੜੀ
ਜਿਹੜਾ ਕੋਈ ਮਾੜਾ ਮੋਟਾ ਹੈਗਾ ਮੈਂ ਤਾਂ ਇਸੇ ਦਾ ਹੀ ਕਰਨਾ ਗਾ ਲੇਖਾ।
ਐਂ ਹੁੰਦਾ ਨਾ ਮਾਤਾ, ਚੱਲ ਵੀ ਜੇ ਵੀ ਟਾਈਮ ਘੱਟ ਮਿਲਿਆ ਕੋਈ ਨਹੀਂ, ਮਗਰੋਂ ਦੇਈ ਜਾਣਾ, ਤੁਸੀਂ ਸਾਰੀ ਉਮਰ ਹੀ ਦੇਣਾ ਆਪਦੀ ਧੀ ਨੂੰ।
ਹਾਂ ਹਾਂ, ਇਹ ਤਾਂ ਠੀਕ ਆ।
ਜਿਹੋ ਜਿਹਾ ਤੁਹਾਡੇ ਕੋਲ ਸਰਿਆ ਕਰੂ, ਜਦੋਂ ਜਾਇਆ ਕਰੂ ਉਹ ਜਿਹਾ ਦੇ ਦਿਆ ਕਰੋ, ਬਾਕੀ ਉਹਨਾਂ ਦੇ ਕਿਸੇ ਚੀਜ਼ ਦਾ ਘਾਟਾ ਨਹੀਂ।
ਹਾਂ ਹਾਂ, ਇਹ ਤਾਂ ਠੀਕ ਆ ਪੁੱਤ, ਦਾ ਸਾਰੀ ਉਮਰ ਹੀ ਧੀ ਦਾ ਦੇਣ ਲੈਣ ਤਾਂ ਕਿਧਰੇ ਨਹੀਂ ਜਾਂਦਾ ਗਾ।
ਬਸ ਬਸ ਠੀਕ ਹੈ ਜੀ। ਹੈਂ।
ਹਾਂ, ਨਾ ਕੋਈ ਨਹੀਂ, ਫਿਰ ਚੱਲ ਆਪਾਂ ਚੁੰਨੀ ਚੜਾਵਾ ਕਰ ਦਿੰਨੇ ਪੁੱਤ।
ਹਾਂ ਹਾਂ ਆਹ ਗੁੱਡੀ ਨਾਲ ਭੈਣ ਨਾਲ ਕਰ ਲਿਓ ਹੈਂ ਮਾੜਾ ਜਿਹਾ।
ਨਾ ਨਾ, ਕੋਈ ਨਹੀਂ, ਬਸ ਗੁੱਡੀ ਤਾਂ ਕੁਛ ਨਹੀਂ ਆਂਦੀ ਵਿਚਾਰੀ, ਸਾਡੇ ਤਾਂ ਮਾਵਾਂ ਧੀਆਂ ਦੀ ਰਾਏ ਹੈਗੀ।
ਬਸ। ਚੱਲ ਐਂ ਨਾ ਮਾਤਾ, ਦੱਸਣ ਦਾ ਫਰਜ਼ ਬਣਦਾ ਬੱਚੇ ਨੂੰ।
ਨਾ ਨਾ, ਇਹ ਵਧੀਆ ਹੋ ਗਿਆ ਤੂੰ ਮੈਨੂੰ ਦੱਸ ਗਿਆ ਕੇ, ਤੇ ਅਸੀਂ ਤਾਂ ਬਸ ਸ਼ਗਨ ਦੀ ਤਿਆਰੀ ਕਰੀ ਬੈਠੇ ਸੀਗੇ।
ਹੂੰ। ਚੱਲ ਕੋਈ ਨਾ, ਉਹਨੂੰ ਕਹਦੇ ਬਸ ਵੀ ਆਪਾਂ ਉਹੀ ਕਰ ਦਾਂਗੇ ਕੰਮ।
ਨਾ ਕੋਈ ਨਹੀਂ ਫਿਰ।
ਹਾਂ, ਤੋਰ ਤਰਾਈ ਦਾ ਕਰ ਦਾਂਗੇ।
ਹਾਂ,
ਚੱਲ ਠੀਕ ਹੈ ਮਾਤਾ ਜੀ। ਹੈਂ।
ਚੱਲ ਠੀਕ ਆ ਪੁੱਤ ਫਿਰ।
ਹਾਂ, ਚੰਗਾ।
ਚੰਗਾ ਪੁੱਤ। ਲੈ ਆਹ ਹੋਰ ਸੁਨੇਹਾ ਲਾ ਗਿਆ ਮੁੰਡਾ ਤਾਂ, ਆਖੇ ਮਾਤਾ ਕੇ ਚੁੰਨੀ ਚੜਾਵਾ ਹੀ ਕਰ ਦਗੇ। ਚੱਲ ਏਦੂ ਗੱਲੋਂ ਵੀ ਵਧੀਆ, ਚੱਲ ਹੁਣ ਰੋਜ਼ ਰੋਜ਼ ਮੈਥੋਂ ਵੀ ਨੀ ਕੱਲੀ ਤੋਂ ਉਹ ਹੁੰਦਾਗਾ, ਕਿਹਨੂੰ ਰੋਜ਼ ਬੰਗਾਰੂੰਗੀ। ਚੱਲ।
ਬਾਹਰ ਜਾਣਾ ਹੀ ਪਊ। ਆਹ ਫਿਰਦੀ ਨੀ ਚਾਰਾ ਪਾਉਂਦੀ।
ਕਿਵੇਂ ਸੁਖਪਾਲ, ਠੀਕ ਹੈ?
ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ?
ਠੀਕ ਆ ਬਸ। ਅਸੀਂ ਤਾਂ ਤੈਨੂੰ ਐਂ ਕਹਿਣ ਆਏ ਸੀ ਵੀ ਕੱਲ ਨੂੰ ਸ਼ਗਨ ਪਾਉਣ ਜਾਣਾ ਕੁਲਦੀਪ ਦਾ, ਤੇ ਭਾਈ ਤਿਆਰ ਹੋ ਜਿਓ ਤੇ 10 ਕੁ ਵਜੇ ਚੱਲਾਂਗੇ।
ਅੱਛਾ, ਕੋਈ ਨਾ ਦੇਖ ਲਾਂਗੇ।
ਹੋਰ ਨਾਲੇ ਮਨਿੰਦਰ ਨੂੰ ਕਹਿ ਦੀ ਚੰਗਾ।
ਕੋਈ ਨਾ ਕਹਿ ਦਾਂਗੇ।
ਹਾਂ, ਤਿਆਰ ਹੋ ਜਿਓ ਤੇ 10 ਵਜੇ ਬਸ ਤੁਰਨਾ ਆਪਾਂ।
ਠੀਕ ਹੈ।
ਤੇ ਕੁੜੇ ਕੋਈ ਖੜ ਜਾ ਬੈਠਣ ਨੂੰ ਨਹੀਂ ਕਹੇਗੀ, ਕੋਈ ਮੰਜਾ ਨਾ ਪੀੜੀ।
ਭਾਈ ਮੇਰੇ ਤਾਂ ਸੰਨੀ ਦਾ ਟਾਈਮ ਹੋ ਰਿਹਾ, ਆਥਣੇ ਦੁੱਧ ਵੀ ਚੋਣਾ, ਲੱਤ ਚੱਕ ਜਾਣਗੇ ਜੇ ਨਾ ਕੁਛ ਪਾਇਆ ਇਹਨਾਂ ਨੂੰ।
ਤੇ 10 ਮਿੰਟ ਲੇਟ ਪਾ ਲਈ ਨੀਰਾ, ਕੋਈ ਰੋਜ਼ ਆਉਂਦਾ ਤੇਰੇ।
ਲੈ ਜਦੋਂ ਰੋਜ਼ ਦੇ ਟਾਈਮ ਤੇ ਹੀ ਪਾਈਦਾ ਹੁੰਦਾ ਪਸ਼ੂਆਂ ਨੂੰ ਨੀਰਾ ਤਾਂ।
ਇਹ ਤਾਂ ਤੇਰੀ ਸਰੀਕਣੀ ਆ, ਮੈਂ ਤਾਂ ਚੱਲ ਕੇ ਆਈ ਆ।
ਕੋਈ ਨਾ ਫਿਰ ਚੱਲ ਕੇ ਆਈਆਂ, ਕੋਈ ਨਾ ਨਾਲ ਇਹਨਾਂ ਦੇ ਘਰੇ ਹੁਣ ਬੈਠ ਕੇ ਹੀ ਆਈਆਂ ਤੂੰ, ਚਾਹ ਪਾਣੀ ਪਿਆਇਆ ਹੀ ਹੋ ਇਹਨਾਂ ਨੇ।
ਇਹ ਨੀ ਤੂੰ ਪਿਆ ਉੱਥੇ ਤਾਂ ਮੇਰਾ
ਲੈ
ਹਾਂ
ਜ਼ੋਰ ਆ, ਜ਼ੋਰ ਤਾਂ ਤੇਰੇ ਘਰੇ ਵੀ ਸੀਗਾ।
ਚੱਲ ਕੋਈ ਨਾ, ਫਿਰ ਮੈਂ ਵਿਹਲੀ ਹੋ ਜਾ ਫਿਰ ਬੁਲਾ ਲਿਆਉਂਗੀ ਤੈਨੂੰ, ਚਾਹ ਪਾਣੀ ਪੀ ਜੀ।
ਚੱਲ ਕੋਈ ਨਾ, ਫਿਰ ਤਿਆਰ ਰਹੋ ਚੰਗਾ।
ਚੰਗਾ ਕੋਈ ਨਾ।
ਚੱਲ ਮਿੰਦਰੇ ਕੋਈ ਨਾ, ਚਾਹ ਦਾ ਕੀ ਆ, ਚਾਹ ਚੱਲ ਤੈਨੂੰ ਮੈਂ ਹੋਰ ਕਰਕੇ ਪਿਆ ਦਿੰਦੀ ਆ।
ਚਾਹ ਦਾ ਕੀ ਹੈ?
ਹਾਂ ਚੱਲ।
ਬੇ ਲਾਡੀ, ਬੇ ਮੁੰਡਿਆ, ਅਈਆ ਚਾਹ ਪਿਆਉਂਗੀ ਤੈਨੂੰ ਤਾਂ ਮੈਂ ਨਿਕੜੂ ਨਾ ਪਿਆਦਾ ਕਿਤੇ।
ਹਾਂ,
ਬੇ ਉਰੇ ਆ।
ਕੀ ਹੋ ਗਿਆ? ਕੀ ਹੋ ਗਿਆ? ਕੀ ਕਹਿਤਾ ਇਹਨਾਂ ਨੇ ਪਸ਼ੂਆਂ ਨੇ ਤੈਨੂੰ?
ਪਸ਼ੂਆਂ ਨੇ ਕੀ ਕਿਹਾ? ਆ ਲੈ ਲੈ, ਬੰਤੋ ਆਈ ਸੀ, ਕੱਲ ਨੂੰ ਮੁੰਡੇ ਦਾ ਸ਼ਗਨ ਕਰਨ ਜਾਣਗੇ, ਕਹਿੰਦੀ ਤਿਆਰ ਆ ਰਹੋ, ਕਹਿੰਦੀ ਲੀੜਾ ਕੱਪੜਾ ਵਧੀਆ ਪਾ ਕੇ ਆ ਜਿਓ ਸਾਡੇ ਨਾਲ, ਮਨਿੰਦਰ ਨੂੰ ਕਹਿ ਦਿਓ।
ਕਿਉਂ?
ਕਹਿੰਦੀ
ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ? ਮੈਂ ਤਾਂ ਉਹਦੇ ਵੀ ਜਵਾਬ ਦਿੱਤਾ ਸੀ ਤੈਨੂੰ ਤੇ ਤੈਨੂੰ ਅੱਜ ਵੀ ਕਹਿਤਾ ਵੀ ਆਪਾਂ ਉਹਨਾਂ ਦੇ ਜਾ ਕੇ ਵਰਤਣਾ ਨਹੀਂ। ਚਾਚਾ ਮੂਹਰੇ ਹੋਇਆ ਫਿਰਦਾ ਹੈਗਾ, ਮੈਨੂੰ ਤਾਂ ਸਾਰੇ ਪਿੰਡ ਚੋਂ ਗੱਲ ਉੱਠਦੀ ਉੱਠਦੀ ਮਿਲੀ ਹੈ।
ਕੰਮ ਤਾਂ ਸਾਰਾ ਉਸੇ ਨਹੀਂ ਕਰਾਇਆ ਚੌਰੇ ਨੇ, ਆਪਾਂ ਕਿਹੜਾ ਜਾਣਦੇ ਆ।
ਹਾਂ ਫਿਰ
ਮੈਂ ਕਿਹਾ ਕੋਈ ਨਾ ਦੇਖਾਂਗੇ, ਮੈਂ ਤਾਂ ਐਂ ਕਹਿਤਾ।
ਤੈਨੂੰ ਮੈਂ ਦੱਸਤਾ, ਠੀਕ ਹੈ? ਜਾਣਾ ਨਹੀਂਗਾ ਐਵੇਂ ਆ ਕੇ ਮਨਿੰਦਰ ਨੂੰ ਲੈ ਜਾਊਗਾ। ਮਨਿੰਦਰ ਕਿਉਂ ਜਾਊਗੀ ਉੱਥੇ?
ਹਾਂ ਦੇਖ ਤਾਂ ਸਹੀ, ਮੈਂ ਬੋਲੀ ਨਹੀਂ, ਮੈਂ ਕਿਹਾ ਉਹਦੀ ਨਣਦ ਬੋਲਦੀ ਹੈ, ਕੁੜੇ ਬੈਠਣ ਨੂੰ ਨਹੀਂ ਕਹਾਂਗੀ ਚਾਹ ਪਾਣੀ।
ਹਾਂ,
ਮੈਂ ਕਿਹਾ ਚਾਹ ਪਾਣੀ ਪੀ ਕੇ ਆਈ ਆ ਇਹਦੇ ਘਰੋਂ।
ਚਾਹ ਪੀਓ ਉਧਰ ਜਾ ਕੇ, ਚਾਚੇ ਘਰੇ ਪੀਓ, ਸਾਡੇ ਘਰੇ ਕੀ ਹੈਗਾ?
ਹਾਂ
ਭਾਲਦੇ ਆ ਚਾਹ ਇੱਥੇ।
ਬੇ ਇਹਨੂੰ ਕੋਈ ਨਹੀਂ ਸੀ ਕਰਦਾ, ਆ ਬੇੜਾ ਬਹਿ ਗਿਆ ਕਿੱਕਰ ਦਾ ਮਰ ਜਾਣੇ ਦਾ, ਉਹਨੇ ਸਾਰਾ ਕੰਮ ਕਰਾਇਆ ਇਹ।
ਕਹੀ ਤਾਂ ਜਾਨਾ ਮੈਂ, ਚਾਰ ਪੰਜ ਸਾਕ ਪਹਿਲਾਂ ਟੁੱਟ ਗਏ ਸੀਗੇ। ਆਹ ਇੱਕ ਪਤਾ ਨਹੀਂ ਜੇ ਇਹ ਨਾ ਕਰਾਉਂਦਾ ਨਾ, ਇਹਨੇ ਪਤਾ ਕਿੱਥੋਂ ਕਰਾਇਆ ਹੋਊਗਾ? ਜਿੱਥੋਂ ਆਪਦੀ ਲੈ ਕੇ ਆਇਆ ਉੱਥੋਂ ਕਰਾਇਆ ਹੋਊਗਾ।
ਉਹ ਲੈ ਆਇਆ ਹੋਊਗਾ ਨਿਕਲੀ ਉਦਣੀ ਕੋਈ ਭਈਆ ਰਾਣੀ। ਹਾਂ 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 ਸ਼ਰਮ ਤਾਂ ਆਉਂਦੀ ਨਹੀਂ ਚੌਰੇ ਨੂੰ, ਹੈਂ ਵੀ ਮੈਨੂੰ ਲੋਕ ਕੀ ਕਹਿਣਗੇ।
ਆਹੋ, ਬਸ ਇਹਨੂੰ ਆਇਆ ਵਾ ਪਿੰਡ ਦੇ ਵਿੱਚ ਇਹਨਾਂ ਦਾ ਰਾਜ ਕਰਾਇਆ ਦਾ, ਬਸ ਇਹੀ ਰਹਿ ਗਈਆਂ ਹੁਣ ਪਿੰਡ ਦੇ ਵਿੱਚ ਹੈ। ਹੁਣ ਕੀ ਕਰੀਏ ਫਿਰ ਹੁਣ? ਹੈ, ਮੇਰੀ ਗੱਲ ਸੁਣ ਲੈ, ਜਾਣਾ ਨਹੀਂ ਹਾਂ ਬਸ ਫਿਰ
ਨਾ ਮੈਂ ਨਹੀਂ ਜਾਂਦੀ, ਮੇਰੀ ਜਾਂਦੀ ਜੁੱਤੀ ਇਹੀ ਜਿਹੜੇ ਆਪਾਂ ਤਾਂ ਜਾ ਕੇ ਨਹੀਂ ਖੜਦੇ, ਆਪਾਂ ਨੂੰ ਕੀ ਲੋੜ ਹੈ?
ਆਪਾਂ ਘਰੇ ਹਲਵਾਈ ਲਾ ਲੈਨੇ ਆ, ਕੋਈ ਗੱਲ ਨਹੀਂ, ਪਰ ਆਪਾਂ ਉਹਨਾਂ ਦੇ ਵਿਆਹ ਦਾ ਲੱਡੂ ਨਹੀਂ ਖਾਣਾ।
ਹਾਂ ਹਾਂ ਕੀ ਲੋੜ ਆਪਾਂ ਨੂੰ ਲੱਡੂਆਂ ਤੇ ਬੈਠੇ ਉਹਨਾਂ ਦੇ। ਦੇਖ ਲੈ ਮੇਰੇ ਤਾਂ ਅੱਗ ਲੱਗ ਗਈ ਸਣੇ ਕੱਪੜੇ ਜਦੋਂ ਵੀ ਆ ਕੇ ਗਿਆ, ਕੱਲ ਨੂੰ ਸ਼ਗਨ ਕਰਨ ਜਾਵਾਂਗੇ, ਚੌੜੀ ਹੋ ਗਿਆ ਹੱਸ ਹੱਸ ਕੇ ਕਹੇ ਮੈਨੂੰ।
ਹੋਰ ਕੀ ਹੈਗਾ? ਤੇ ਹੋਰ ਕੌਣ ਸੀ ਨਾਲ?
ਹਾਂ ਨਣਦ ਉਹਦੀ ਉਹੀ ਰਾਣਾ, ਉਹ ਬਥੇਰਾ ਕਰਦੀ ਸੀ।
ਅੱਛਾ, ਹਾਂ,
ਲੈ ਫੇਰ ਪਾ ਲਈ ਸੰਨੀ, ਫੇਰ ਮੈਂ ਕਿਹਾ ਮੇਰੇ ਤਾਂ ਸੰਨੀ ਦਾ ਟਾਈਮ ਹੋ ਰਿਹਾ ਭਾਈ, ਆਥਣੇ ਦੁੱਧ ਨਹੀਂ ਦੇਣਾ ਪਸ਼ੂਆਂ ਨੇ।
ਵਧੀਆ ਕੀਤਾ, ਵਧੀਆ ਕੀਤਾ, ਵਧੀਆ ਕੀਤਾ।
ਹਾਂ
ਬਿਠਾਓ ਇਹਨਾਂ ਨੂੰ, ਪਿਆਓ ਚਾਹ। ਮੇਰੀ ਗੱਲ ਸੁਣ ਲਾ ਮਾਂ, ਠੀਕ ਹੈ? ਮੈਂ ਜਾ ਕੇ ਦੇਖਦਾ ਲੈਣਾ ਬਿੜਕ ਤੱਕ ਕਿਹਨੇ ਰਿਸ਼ਤਾ ਕਰਾਇਆ, ਵੀ ਚਾਚੇ ਨੇ ਕਰਾਇਆ। ਜੇ ਚਾਚੇ ਨੇ ਰਿਸ਼ਤਾ ਕਰਾਇਆ ਹੋਇਆ ਨਾ, ਫਿਰ ਭੂਆ ਨੂੰ ਸੱਦ ਕੇ ਚਾਚੇ ਦਾ ਇਹੋ ਜਿਹਾ ਜਲੂਸ ਕੱਢਾਂਗੇ, ਇਹੋ ਜਿਹਾ ਜਲੂਸ ਕੱਢਾਂਗੇ ਨਾ, ਤੂੰ ਯਾਦ ਰੱਖੀ।
ਮੈਂ ਭੂਆ ਕੰਜਰੀ ਕਿਹੜਾ ਤੂੰ ਫਿਰ ਕਹੇਗਾ ਕਹਿਣੀ, ਉਹ ਵੀ ਇਹਦੇ ਕਨੀ ਡੱਕਾ ਸਿੱਟਦੀ ਹੈ ਤੇਰੇ ਚਾਚੇ ਕਨੀ, ਉਹ ਕਿਹੜਾ ਚੱਜਦੀ ਹੈ, ਇੱਧਰ ਆਉਂਦੀ ਹੈ ਉੱਧਰ ਹੀ ਮਰਦੀ ਹੈ।
ਹਾਂ, ਫਿਰ ਤਾਂ ਹੀ ਤਾਂ ਕਹਿੰਦਾ ਜਲੂਸ ਤਾਂ ਕੱਢ ਦਿਆਂਗੇ, ਹੋਰ ਨਹੀਂ ਤਾਂ ਕੁਛ, ਜਲੂਸ ਤਾਂ ਕੱਢ ਹੀ ਸਕਦੇ ਆਪਾਂ।
ਚੱਲ ਤੂੰ ਮੇਰੀ ਗੱਲ ਸੁਣ, ਤੂੰ ਬਿੜਕ ਛਿੜਕ ਲੈ, ਸਹੀ ਗੱਲ ਹੈ ਤੇਰੀ, ਤੂੰ ਪਤਾ ਸਤਾ ਕਰ ਕਿਸੇ ਬੰਦਿਆਂ ਤੋਂ, ਆਂਢ ਗੁਆਂਢ ਚ ਤਾਂ ਪਤਾ ਹੀ ਹੋਊਗਾ ਕਿਸੇ ਨੂੰ ਵੀ ਹਾਂ ਭਾਈ ਕਿਸੇ ਨੇ ਤਾਂ ਦੱਸਿਆ ਹੀ ਹੋਊਗਾ ਵੀ ਰਿਸ਼ਤਾ ਕਿਹਨੇ ਕਰਾਇਆ।
ਹਾਂ, ਹੋਰ ਕੀ ਹੈ? ਹਾਂ, ਜਾਣ ਕੇ, ਜਾਣ ਕੇ ਨਾ ਮਾਂ, ਜਾਣ ਕੇ ਮਿੱਠੀਆਂ ਮਾਰਦਾ ਇਹ, ਠੀਕ ਹੈ।
ਹਾਂ, ਜਾਣ।
ਇਹਨੂੰ ਹੁਣ ਆਏ ਆ ਵੀ ਮੈਂ ਇਹਨਾਂ ਨਾਲ ਇਸ ਗਾਂਢ ਗੁਆਂਢ ਦੇ ਵਿੱਚ ਵਰਤੂੰਗਾ, ਠੀਕ ਹੈ, ਫਿਰ ਇਹ ਸਾਡੇ ਆਉਣ ਜਾਣ ਲੱਗਣਗੇ, ਠੀਕ ਹੈ, ਫਿਰ ਇਹਦੀ ਜਾਣ ਪਛਾਣ ਹੋਊਗੀ, ਬਸ ਬੁੜੀਆਂ ਨਾਲ ਬੁੜੀਆਂ ਬੋਲਣ ਲੱਗ ਜਾਣਗੀਆਂ, ਬਸ ਸਾਰਾ ਕੁਝ ਭੁੱਲ ਜਾਣਗੇ।
ਆਹੋ, ਹਾਂ, ਬੋਲਣ ਲੱਗ ਜਾਣਗੀਆਂ। ਹਾਂ, ਉਹਨੂੰ ਸਰਪੰਚ ਨਹੀਂ ਬਣਾ ਰੱਖਿਆ ਹੈ।
ਐਂ ਥੋੜੀ, ਹਾਂ, ਐਂ ਥੋੜੀ ਭੁੱਲਿਆ ਜਾਂਦਾ ਹੁੰਦਾਗਾ ਵੀ ਕਰਾ ਕੇ ਕਰੇਵਾ ਇੱਥੇ ਆ ਗਿਆ ਤੇ ਭਾਲਦਾਗਾ ਹੁਣ ਰਿਸ਼ਤੇਦਾਰੀਆਂ, ਰਿਸ਼ਤੇਦਾਰੀਆਂ 'ਚ ਵਰਤਨ ਵਰਤਨ ਤਾਂ ਮੈਂ ਦਿੰਦਾ ਨਹੀਂਗਾ, ਸਿੱਧੀ ਜੀ ਗੱਲ ਮੈਂ ਤੈਨੂੰ ਦੱਸਤੀ।
ਨਿਕਲੀ ਉਦਲੀ ਨੂੰ ਉਹਨੂੰ ਮਸੀ ਬਣਾ ਰੱਖਿਆ। ਹਾਂ,
ਹਾਂ,
ਭੂਆ ਵਰਤਦੀ ਆ ਵਰਤੀ ਜਾਵੇ, ਆਪਾਂ ਫਿਰ ਭੂਆ ਨੂੰ ਵੀ ਨਹੀਂ ਬੁਲਾਉਂਦੇ।
ਤੈਨੂੰ ਮੈਂ ਇੱਕ ਗੱਲ ਦੱਸਾਂ, ਹੈ ਗੱਲ ਦੱਸਾਂ, ਕੱਲ ਨੂੰ ਹੈਗੀ ਆ ਕਿਸ਼ਤ।
ਹਾਂ, ਆਪਾਂ ਨੂੰ ਤਾਂ ਲੋੜ ਨਹੀਂ। ਹਾਂ,
ਉਹ ਕੱਲ ਨੂੰ ਕਿਸ਼ਤ ਆ ਗਈ ਨਾ, ਉਹ ਚਾਚੇ ਨੂੰ ਇਹੋ ਜਿਹੀ ਭਸੂੜੀ ਪਾਵਾਂਗੇ ਨਾ ਵਿੱਚ ਵਿਚਾਲੇ ਵਿਆਹ ਦੇ, ਤੇ ਨਾ ਉਹਨੂੰ ਵਿਆਹ ਦੇਖਣਾ ਪਵੇ, ਠੀਕ ਹੈ, ਤੇ ਨਾਲੇ ਇੱਧਰ ਕਿਸ਼ਤ ਭਰਨੀ ਪਵੇ, ਤੇ ਨਾਲ ਦਾ ਵਿਚਾਲੇ ਵਿਆਹ ਰਹਿ ਗਿਆ ਨਾ, ਫਿਰ ਤੂੰ ਆਹ ਦੇਖੀ ਮੇਰਾ ਨਾਂ ਵੀ ਲਾਡੀ।
ਇਹ ਵੀ ਗੱਲ ਠੀਕ ਹੈ ਤੇਰੀ।
ਹਾਂ, ਉਹਦੇ ਕੰਨਾਂ 'ਚ ਗੱਲ ਪਾਉਣ ਦੇ ਮੈਨੂੰ ਕਿਸ਼ਤ ਤੱਕ ਦੀ ਵੀ ਲਾਡੀ ਕਿਸ਼ਤ ਨਹੀਂ ਭਰਦਾ ਐਤਕੀ।
ਹਾਂ, ਚੱਲ ਤੂੰ ਹੁਣ ਦੜਕ ਲੈ ਕੇ ਆ। ਹਾਂ, ਆਹੋ, ਐਂ ਕਹਿ, ਕਿਸੇ ਨੂੰ ਕਹਿ ਦੀ ਤੂੰ।
ਹਾਂ।
ਵਧੀਆ, ਕੰਜਰ ਨੂੰ ਪਤਾ ਹੀ ਫੇਰ ਲੱਗੂਗਾ ਇਹਨੂੰ। ਹਾਂ, ਜਿਹੜਾ ਚੌੜਾ ਹੋਇਆ ਫਿਰਦਾ, ਮਸੀਂ ਹਮਲਾ ਫੈਲਾ ਕਰ ਰੱਖਿਆ ਬੰਤੋ ਦੇ ਘਰੇ। ਨਿਕਲੇ ਉਧਲੇ ਨੇ ਕਿੱਥੋਂ ਸਿਆਪਾ ਪਾਇਆ ਕੰਜਰ ਨੇ ਲਿਆ ਕੇ।
ਵੰਡਰਫੁਲ।
ਬੇਬੇ,
ਹਾਂ ਹਰਮਨ।
ਕਿੱਥੇ ਚੱਲੀ?
ਪੁੱਤ ਮੈਂ ਤੇਰੇ ਚਾਚੇ ਕੇ ਘਰੇ ਜਾਂਦੀ ਸੀਗੀ, ਉਹਨਾਂ ਨੂੰ ਕਹਿ ਕੇ ਆਉਂਦੀ ਸੀਗੀ ਵੀ ਕੱਲ ਨੂੰ ਆਪਣੇ ਪ੍ਰੋਗਰਾਮ ਆ।
ਚਾਚੇ ਘਰੇ?
ਹਾਂ ਪੁੱਤ।
ਬੇਬੇ, ਤੈਨੂੰ ਕਿੰਨੇ ਵਾਰੀ ਕਿਹਾ ਵੀ ਉਹਨਾਂ ਦੇ ਘਰੇ ਨਾ ਜਾਇਆ ਕਰ। ਨਾਲੇ ਕਿਹੜੀ ਰਿਸ਼ਤੇਦਾਰੀ ਆਪਣੇ ਉਹਨਾਂ ਨਾਲ? ਆਪਣੇ ਘਰੇ ਦੁੱਖ ਸੁੱਖ ਚ ਨਹੀਂ ਆ ਕੇ ਖੜੇ ਹੈਗੇ ਅੱਜ ਤੱਕ ਉਹ। ਨਾਲੇ 5 ਕਿੱਲੇ ਤਾਂ ਪਹਿਲੀ ਦੱਬ ਕੇ ਹਟਨੇ ਆਪਣੇ ਉਹ। ਬੇਬੇ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ ਨਾ, ਮੈਂ ਤੈਨੂੰ ਰੋਂਦੀ ਕਰਲਾਉਂਦੀ ਦੇਖਿਆ, ਕਦੇ ਉਹਨਾਂ ਨੇ ਤੇਰਾ ਸਹਾਰਾ ਨਹੀਂ ਬਣਿਆ ਹੈ। ਬੇਬੇ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ ਨਾ, ਅੱਜ ਤੱਕ ਉਹ ਕਦੇ ਆਪਣੇ ਆ ਕੇ ਨਹੀਂ ਖੜੇ। ਮੈਂ ਤੈਨੂੰ ਹਮੇਸ਼ਾ ਰੋਂਦੀ ਕਰਲਾਉਂਦੀ ਨੂੰ ਦੇਖਿਆ, ਲੋਕਾਂ ਦੇ ਘਰੇ ਭਾਂਡੇ ਮਾਂਜਦੀ ਨੂੰ ਦੇਖਿਆ। ਉਹਨਾਂ ਨੇ ਕਦੇ ਇੱਕ ਵਾਰ ਵੀ ਤੈਨੂੰ ਕਿਹਾ ਆ ਕੇ ਵੀ ਹਾਂ ਕਿਉਂ ਜਾਂਦੀ ਹੈ ਕੰਮ ਕਰਨ, ਅਸੀਂ ਬਣਦੇ ਆ ਤੇਰਾ ਸਹਾਰਾ? ਤੂੰ ਉਹਨਾਂ ਦੇ ਘਰੇ ਚੱਲਦੀ ਹੈਗੀ, ਆਪਣੇ ਸ਼ਰੀਕਾਂ ਦੇ ਘਰੇ, ਜਿਹੜੇ ਆਪਾਂ ਨੂੰ ਦੇਖ ਕੇ ਨਹੀਂ ਜਰਦੇ।
ਕੋਈ ਨੀ ਪੁੱਤ ਹਰਮਨ, ਆਪ ਨਾ ਬੰਦਾ ਮਾੜਾ ਕਰੇ, ਅਗਲਾ ਭਾਵੇਂ ਕੁਛ ਸੋਚੀ ਜਾਵੇ। ਵਾਹਿਗੁਰੂ ਤੋਂ ਡਰ ਕੇ ਕਹਿੰਦੇ ਆਪਾਂ ਪੁੱਤ, ਬਹੁਤ ਵਧੀਆ ਕਰਤਾ ਉਹਨਾਂ ਨੇ ਆਪਣੇ ਨਾਲ, ਪਰ ਆਪਾਂ ਨੀ ਮਾੜਾ ਕਰਨਾ।
ਬੇਬੇ, ਮੇਰੇ ਅਸੂਲਾਂ 'ਚ ਨੀ ਲਿਖਿਆ ਹੋਇਆ ਇਹ ਚੀਜ਼ ਵੀ ਹਾਂ, ਮੈਂ ਤਾਂ ਇੱਕੋ ਹੀ ਗੱਲ ਸੋਚੀ ਹੋਈ ਹੈ ਵੀ ਚੰਗੇ ਨਾਲ ਚੰਗੇ ਰਹੋ, ਮਾੜੇ ਨਾਲ ਮਾੜੇ ਰਹੋ। ਕਿਉਂ ਬਣੀਏ ਆਪਾਂ ਚੰਗੇ? ਆਪਾਂ ਨੇ ਚੰਗੇ ਬਣਨ ਦਾ ਠੇਕਾ ਲਿਆ ਹੋਇਆ। ਅਗਲੇ ਆਪਣੇ ਡਾਂਗ ਮਾਰ ਦਿੰਦੇ, ਆਪਾਂ ਉਹਨਾਂ ਨੂੰ ਪੁੱਛ ਪੁੱਛ ਕਰਕੇ ਬੁਲਾਉਂਦੇ ਹਾਂ। ਕੀ ਗੱਲ?
ਨਹੀਂ ਹਰਮਨ, ਕੇਰਾਂ ਤਾਂ ਮੈਨੂੰ ਜਾਇਆ ਹੁੰਦੇ।
ਬੇਬੇ, ਆਪਣੇ ਉਹ ਕੁਛ ਨਹੀਂ ਲੱਗਦੇ ਹੈਗੇ, ਉਹਨਾਂ ਨੂੰ ਸੱਦਣ ਦੀ ਇੱਥੇ ਕੋਈ ਲੋੜ ਨਹੀਂ ਹੈਗੀ, ਸਾਡੇ ਨਾਲ ਆ ਕੇ ਵੜਨ।
ਚੱਲ ਠੀਕ ਆ ਹਰਮਨ ਪੁੱਤ, ਜਿਵੇਂ ਤੂੰ ਆਖੇਂਗੀ ਮੈਂ ਉਵੇਂ ਕਰ ਲੈਨੀ ਆ, ਨਹੀਂ ਜਾਂਦੀ।
ਠੀਕ ਆ, ਘਬਰਾ ਨਾ ਪੁੱਤ।
ਬੇਬੇ, ਘਬਰਾਉਣ ਵਾਲੀ ਤਾਂ ਗੱਲ ਹੀ ਹੈਗੀ, ਦੇਖ।
ਬਸ ਪੁੱਤ ਹਰਮਨ, ਘਬਰਾ ਨਾ ਤੂੰ, ਜੇ ਤੂੰ ਕਹਿਨੀ ਆ ਆਪਾਂ ਨਹੀਂ ਸਕਦੇ।
ਦੇਖ ਬੇਬੇ, ਸ਼ਰੀਕ ਕਦੇ ਕਿਸੇ ਦੀ ਮਿੱਤ ਨਹੀਂ ਹੁੰਦੇ। ਉਹ ਤਾਂ ਸ਼ੁਰੂ ਤੋਂ ਆਪਣਾ ਮਾੜਾ ਸੋਚਦੇ ਆਏ ਨੇ ਵੀ ਹਾਂ, ਇਹ ਤਾਂ ਕਦੋਂ ਮਰ ਜਾਣ ਤੇ ਅਸੀਂ ਇਹਨਾਂ ਦਾ ਘਰ ਵੀ ਸਾਂਭ ਲਈਏ। ਜ਼ਮੀਨ ਤਾਂ ਉਹਨਾਂ ਨੇ ਸਾਂਭ ਹੀ ਰੱਖੀ ਹੈ। ਤੂੰ ਤਾਂ ਅੱਜ ਤੱਕ ਬੋਲੀ ਵੀ ਨਹੀਂ ਹੈਗੀ ਉਹਨਾਂ ਦੇ ਮੂਹਰੇ ਵੀ ਹਾਂ, ਸਾਡੀ ਜ਼ਮੀਨ ਮੋੜ ਦੋ। ਉਹ ਤਾਂ ਐਡੇ ਬੇਸ਼ਰਮ ਨੇ, ਐਡੇ ਬੇਈਮਾਨ ਨੇ, ਮੈਂ ਤਾਂ ਕਹਿੰਦੀ ਹਾਂ ਕੱਖ ਨਾ ਰਹੇ ਉਹਨਾਂ ਦਾ, ਸਾਡੀ ਜ਼ਮੀਨ ਦੱਬੀ ਬੈਠੇ ਨੇ।
ਕੋਈ ਨਹੀਂ ਪੁੱਤ ਹਰਮਨ, ਕੋਈ ਨਹੀਂ, ਘਬਰਾ ਨਾ ਤੂੰ। ਵਾਹਿਗੁਰੂ ਕਰਦਾ ਜਿੰਨਾ ਕਰਦਾ, ਆਪਣੇ ਨਾਲ ਕਰੀਆ ਵਾਹਿਗੁਰੂ ਨੇ ਕਰੀਆ, ਬੰਦਾ ਕੋਈ ਨਹੀਂ ਕਰਨ ਵਾਲਾ। ਬੇਈਮਾਨ ਸੀ, ਬੇਈਮਾਨਾ ਉਹਨਾਂ ਨੂੰ ਲੈ ਕੇ ਬਹਿ ਜਾਊਗਾ।
ਜਦੋਂ ਤੱਕ ਰੱਬ ਕਰੂਗਾ ਦੇਖੀ ਜਾਊਗੀ ਬੇਬੇ, ਪਤਾ ਨਹੀਂ ਤੂੰ ਦੇਖਣਾ, ਪਤਾ ਨਹੀਂ ਮੈਂ ਦੇਖਣਾ ਨਹੀਂ, ਪਰ ਇਸ ਟਾਈਮ ਤਾਂ ਵਧੀਆ ਤਰੀਕੇ ਨਾਲ ਰਹਿ ਰਹੇ ਨੇ ਨਾ ਉਹ, ਵਧੀਆ ਖਾ ਰਹੇ ਨੇ, ਚੰਗਾ ਹੰਢਾ ਰਹੇ ਨੇ। ਪਤਾ ਨਹੀਂ ਰੱਬ ਜਿਹੜੇ ਮਾੜੇ ਕਰਮ ਕਰਦੇ ਨੇ ਉਹਨਾਂ ਨੂੰ ਵਧੀਆ ਕਿਉਂ ਰੱਖਦਾ, ਸਾਡੇ ਨਾਲ ਕਿਉਂ ਮਾੜਾ ਕਰਦਾ? ਅਸੀਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ?
ਪੁੱਤ, ਅੱਜ ਕੱਲ ਦੇ ਜ਼ਮਾਨੇ 'ਚ ਬੇਈਮਾਨਾ ਫਲਦਾ ਗਾ।
ਚੱਲ ਬੇਬੇ, ਤੂੰ ਜਾਈ ਨਾ ਹੁਣ, ਮੈਂ ਤੈਨੂੰ ਦੱਸਤਾ।
ਨਹੀਂ ਜਾਂਦੀ ਪੁੱਤ।
ਬੇਬੇ ਵੀ ਨਾ ਵਿਚਾਰੀ ਜਮੀ ਭੋਲੀ ਐ, ਇਹਨੂੰ ਐ ਨਹੀਂ ਪਤਾ ਵੀ ਕਿਹੜਾ ਬੰਦਾ ਮਾੜਾ ਤੇ ਕਿਹੜਾ ਚੰਗਾ।
ਆਓ ਬਾਈ ਛੇਤੀ।
ਚੀਨੀ ਰਾਹੀਂ ਮੇਰਾ ਵੀਰ ਚੰਨ ਚੜਿਆ, ਚੀਨੀ ਰਾਹੀਂ ਮੇਰਾ ਵੀਰ ਚੰਨ ਚੜਿਆ, ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ, ਉਹਨਾਂ ਰਾਹਾਂ ਦਾ ਰੇਤਾ ਖੰਡ ਬਣਿਆ।
ਤੁਰੋ ਤੁਰੋ ਬਈ, ਤੁਰੋ ਤੁਰੋ, ਆ ਜਾਓ। ਚਲੋ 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 ਚਲੋ, ਵੱਡੇ ਬੰਦੇ ਮੂਹਰੇ ਲੱਗ ਜਾਓ। ਹਾਂ ਬਾਈ, ਤੂੰ ਤਾਂ ਗੱਡੀ ਖੋਲ, ਫਿਰ ਆਪਾਂ ਹਨਾ ਇੱਥੇ ਬੈਠ ਜਾਈਏ ਵਿੱਚ।
ਚਲੋ
ਆ ਜਾਓ ਜੀ।
ਹੋਰ ਕੀ।
ਚਲੋ ਭਾਈ, ਲੇਟ ਹੋ ਜਾਓਗੇ ਹਨਾ।
ਹਾਂ ਲੈ,
ਹੋਰ
ਤਿਆਰ ਹੋਣ ਤੇ ਨਹੀਂ ਆਈਆਂ, ਨਾਲ ਮੈਂ ਕਿਹਾ ਸੀ ਮੈਂ ਕਿਹਾ 10 ਵਜੇ ਨੂੰ ਤੁਰਾਂਗੇ।
ਹੋਰ ਪੁੱਤ, ਮੈਂ ਤਾਂ
ਤੁਸੀਂ ਇਹਨਾਂ ਦਾ ਉਹ ਕੀਤਾ, ਇਹਦੇ ਵੀ ਰੱਖ ਲਓ।
ਹਾਂ।
ਖੁੱਲ ਗਈ, ਖੁੱਲ ਗਈ। ਡਿੱਕੀ ਖੁੱਲੀ ਹੈ ਮਗਰੋਂ? ਹਾਂ ਹਾਂ, ਸਾਈਡ ਜਿਹੜਾ ਖੋਲ ਆ, ਖੁੱਲ ਗਈ, ਖੁੱਲ ਗਈ।
ਮੈਂ ਵੀ ਮੇਰੇ ਦਿੱਤਾ ਸਮਾਨ।
ਬਾਕੀ ਮੂਹਰੇ ਬੈਠ ਜਾ, ਸਮਾਨ ਮੂਹਰੇ ਰੱਖ ਲੈ।
ਕੁਲਦੀਪ ਬੈਠੂਗਾ ਮੂਹਰੇ ਤਾਂ।
ਹਾਂ ਹਾਂ ਹਾਂ, ਕੋਈ ਨਹੀਂ, ਮੂਹਰੇ ਬੈਠੂਗਾ।
ਚੱਲ ਵੀ ਵੀਰੇ।
ਹਾਂ, ਇੱਧਰਲੇ ਪਾਸੇ ਮੈਂ ਬੈਠ ਜਾ।
ਕਾਹਲੀ ਨਾ ਕਰੋ ਬਸ, ਕੋਈ ਟਕਾਈ ਨਾ ਕਰੋ।
ਹਾਂ ਬੈਠ।
ਹਾਂ, ਮੈਂ ਤਾਂ ਪੈ ਮੈਂ ਹੀ ਚਲਾ ਲੈਣਾ।
ਚੱਲ ਫਿਰ ਤੂੰ ਚਲਾ ਲੈ, ਚੱਲ।
ਹਾਂ,
ਹੈਂ,
ਆ ਜਾਓ ਇੱਕ ਜਣੇ ਇੱਧਰ।
ਇੱਕ ਜਣੀ ਹੋਰ ਆ ਜਾਓ।
ਚੱਲ ਫਿਰ ਚਾਹ, ਤੂੰ ਬੈਠ ਜਾ ਵਿੱਚ। ਆ ਜਾਓ ਤੁਸੀਂ, ਇੱਧਰ ਆ ਜਾਓ, ਆ ਜਾਓ, ਆ ਜਾਓ।
ਇੱਕ ਜਣਾ ਉਧਰ ਮੇਰੇ ਨਾਲ ਮੂਹਰੇ ਵੀ ਬੈਠੋ।
ਮੈਂ ਆਉਣਾ, ਮੈਂ ਆਉਣਾ, ਮੈਂ ਆਉਣਾ।
ਅੱਛਾ।
ਇੱਧਰ ਚੱਲੋ ਤੁਸੀਂ, ਆ ਜਾਓ।
ਆ ਜਾਓ, ਆ ਜਾਓ ਇੱਧਰ ਆ ਜਾਓ।
ਆਪਣਾ ਭੈਣ ਜੀ, ਤੁਸੀਂ ਇੱਧਰ ਆ ਜਾਓ ਹਨਾ।
ਕੋਈ ਕੋਈ ਨੀ, ਆ ਜਾ।
ਹਾਂ, ਉਹ ਸਮਾਨ ਜਿਹੜਾ ਸ਼ਗਨ ਵਾਲਾ ਲਿਫਾਫਾ ਜਿਹਾ ਰੱਖ ਲੈ।
ਸਾਰਾ ਕੁਝ ਚੱਕ ਲਿਆਂਦਾ।
ਠੀਕ ਹੈ, ਠੀਕ ਹੈ ਬਾਈ, ਫਿਰ ਤੂੰ ਮੋੜ ਪਹਿਲਾਂ ਗੱਡੀ। ਇੱਥੋਂ ਪਹਿਲਾਂ ਗੱਡੀ ਮੋੜਨਾ, ਫਿਰ ਅਸੀਂ ਆਹ ਮੋੜਦੇ ਹਾਂ। ਚੱਲ ਭਾਈ।
ਬਾਹਲੀ ਦਬੱਲ ਕੇ ਕੀ ਫਾਇਦਾ, ਕਾਰਜ ਤੇ ਕੰਮ 'ਚ ਬਾਹਲੇ ਵਾਰੀ ਦੇਖਿਆ ਨੁਕਸਾਨ ਹੋ ਜਾਂਦਾ ਹੁੰਦਾ।
ਹਾਂ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਹੈਗਾ ਵੀ ਕੋਈ ਵੱਡੀ ਗੱਲ ਨਹੀਂ। ਚਲੋ ਇਹ ਤਾਂ ਵਧੀਆ ਹੋ ਗਿਆ ਹੁਣ। ਗੱਡੀ ਨਾ ਆਰਾਮ ਨਾਲ ਚਲਾਉਣ ਵਾਲੇ, ਮੈਂ ਤੈਨੂੰ ਦੱਸਾਂ ਗੱਲ ਹਨਾ।
ਹੋਰ ਕਾਹਲ ਕਾਹਦੀ ਆਪਾਂ ਨੂੰ?
ਗੱਡੀ ਤਾਂ ਟਕਿਆਈ ਨਾਲ ਹੀ ਚੱਲਦਾ, ਗਲੀ ਭੀੜੀ ਆ ਨਾ।
ਕਾਹਲ ਨਹੀਂ ਕਰਨੀ ਹੈਗੀ। ਹਾਂ, ਬਸ ਕੋਈ ਗੱਲ ਨਹੀਂ, ਹੌਲੀ ਹੌਲੀ
ਬਥੇਰੇ ਵੱਟੇ ਦੇਣੇ।
ਹਾਂ,
ਚੱਲੀ ਚੱਲੋ ਹਨਾ।
ਸਮਾਨ ਸਾਰਾ ਸਾਰਾ ਕੁਝ ਚੱਕ ਲਿਆ।
ਬਸ ਸਹੀ ਹੈ, ਬਾਹਲੀ ਗੱਡੀ ਦਬੱਲ ਕੇ ਕੀ ਕਰਨਾ।
ਚੱਲ ਦੇਖਾਂਗੇ ਬਹੂ ਕਹੇ ਜੀ ਹੈਗੀ। ਚੱਲ ਜਿਹੋ ਜਿਹਾ ਮੁੰਡਾ ਉਹੋ ਜਿਹੀ ਮਿਲ ਜੇ, ਬਾਹਲੀ ਵਧੀਆ ਗੱਲ ਹੈਗੀ।
ਚਲ ਆਈ ਐ ਮਾਸੀ ਵੀ ਜੱਟਾਂ ਦੀਆਂ ਕੁੜੀਆਂ ਜਿਹੇ ਜਿਹੀਆਂ ਹੁੰਦੀਆਂ, ਕੋਈ ਟੱਬਰ ਚ ਰਲਦੀ ਮਿਲਦੀ।
ਇਹ ਪੁੱਤ ਕਬੀਲਦਾਰਾਂ ਦੀ ਹੋਵੇ, ਭਾਵੇਂ ਸੋਹਣੀ ਘੱਟ ਹੋਵੇ, ਕਹਿੰਦੇ ਹੁੰਦੇ ਹੈਗੇ, ਪਰ ਇੱਜ਼ਤ ਵਾਲੀ ਹੋਵੇ।
ਹਾਂ, ਉਹੀ ਤਾਂ ਹੈ। ਇੱਜ਼ਤ ਵਾਲੀ ਹੋਵੇ ਗਾਹਾਂ ਮੇਰੀ ਭਰਜਾਈ ਤੋਂ ਕੰਮ ਨਹੀਂ ਹੁੰਦਾ, ਸਾਡੇ ਘਰ ਦਾ ਕੰਮ ਤਾਂ ਕਰ ਲਿਆ ਕਰੂਗੀ।
ਹਾਂ, ਨੀ ਕੰਮ ਧੰਦਾ ਤਾਂ ਚੱਲ ਕੋਈ ਨੀ, ਕੰਮ ਧੰਦੇ ਤਾਂ ਕਿਸੇ ਤੋਂ ਕਰਾਏ ਵੀ ਜਾ, ਸਿਆਣੀ ਹੋਵੇ, ਇੱਜ਼ਤ ਕਰਦੀ ਆਏ ਗਏ ਨੂੰ ਸਾਂਭਦੀ ਹੋਵੇ, ਹਨਾ।
ਸਿਆਣੀ ਹੋਵੇ, ਹੋਰ ਸਾਂਭਦੀ ਹੋਵੇ।
ਇਹ ਹੁੰਦੀਆਂ ਗੱਲਾਂ ਸਿਆਣੇ ਧੀ ਪੁੱਤ ਦੀਆਂ, ਇੱਜ਼ਤ ਵਾਲਿਆਂ ਦੀਆਂ।
ਹਾਂ, ਇੱਜ਼ਤ।
ਮੈਂ ਚੱਕ ਲੈਂਦਾ। ਤੇ ਕੀ ਹੈ ਚਾਚਾ? ਹੈ
ਆ ਇੱਕ ਲਿਫਾਫਾ ਵਿੱਚ ਦੇ ਦਿੰਦੇ ਆ।
ਵਾਓ,
ਚਲੋ।
ਤੇਰਾ ਇੱਥੇ ਆ, ਇੱਧਰ ਆ ਜਾ, ਇੱਧਰ ਆ ਜਾ।
ਲਾਓ ਸਰਪੰਚ ਸਾਹਿਬ ਦੀ ਗੱਡੀ, ਕੀ ਹੋ ਗਿਆ? ਗੇਅਰ ਅੜ ਗਿਆ ਕਿ ਇੱਧਰ ਲਾਓ।
ਬਸ ਬਸ, ਇੱਥੇ ਲਾ ਲਓ। ਪੂਰਾ ਹੱਥ ਮੇਰੇ ਕੋਲ, ਮੇਰੀ ਗੱਲ ਸੁਣ ਇੱਧਰ। ਹੋ ਗਿਆ। ਹਾਂ, ਕਰਕੇ ਗੱਡੀ ਨਹੀਂ ਚਲਾਇਆ।
ਵੇ ਚੱਲ ਕੋਈ ਨੀ, ਤੈਨੂੰ ਤਾਂ ਰਿਸ਼ਤਾ ਕਰਾਈ ਹਾਂ, ਇੰਨਾ ਨੀ ਉਹ ਕਰੀਦਾ ਹੁੰਦਾ।
ਸਹੀ ਗੱਲ ਹੈ। ਐ ਨਹੀਂ ਗੱਡੀ ਸੁੱਚ ਤੇ ਬੰਦ ਹੋਣੀ ਚਾਹੀਦੀ ਜਦੋਂ ਸਹੁਰੀ ਆਏ ਹੋਈਏ।
ਆਹੋ, ਕਹਿੰਦੇ ਹੁੰਦੇ ਆ ਕਿ ਕੁੜਮੋ ਕੁੜਮੀ 100 ਵਾਰੀ, ਵਿਚੋਲੇ ਦੀ ਢੂਹੀ ਵਿੱਚ ਚੌ ਮਾਰੀ।
ਨਹੀਂ,
ਕਾਹਨੂੰ ਲੋੜ ਹੈ?
ਤੇਰੀ ਮਾਰਨੇ ਤਾਂ ਕੰਮ ਹੈ, ਇਹ ਤਾਂ ਲੋੜ ਹੈ।
ਹਾਂ, ਇਹ ਤਾਂ ਲੋੜ ਹੈ ਆਪਾਂ ਨੂੰ।
ਹਾਂ, ਚੱਲ
ਹਾਂ ਮਾਸੀ, ਅੱਛਾ
ਇੱਥੇ ਨਾ ਪਾਓ, ਪਤਾ ਨਹੀਂ ਘਰੇ ਜਾ ਕੇ ਮਾਰ।
ਮੇਰੀ ਗੱਲ ਸੁਣ ਬਾਈ, ਤੂੰ ਲੱਗ ਮੂਹਰੇ ਮਾੜਾ ਜਾ। ਚਲੋ ਜੀ, ਆ ਜਾ, ਲੱਗ ਲੱਗੋ ਮੂਹਰੇ।
ਅੱਧਾ ਕੁਛ ਬਸ ਹਾਂ, ਆ ਲੈ।
ਹੈ ਆ ਜਾਓ ਬਾਈ, ਬਸ ਕੋਈ ਨੀ, ਕੋਈ ਨੀ, ਚੱਲ ਚੱਲ ਚੱਲ, ਕੋਈ ਨੀ, ਗਾਹਾਂ ਹੋ ਜਾ, ਗਾਹਾਂ ਹੋ।
ਆ ਲੈ, ਚਲੋ ਭਾਈ।
ਆ ਜਾਓ, ਆ ਜਾਓ।
ਮਾਂ।
ਹਾਂ ਪੁੱਤ।
ਉਰੇ ਆ, ਛੱਡ ਦੇ ਲੱਕੜਾਂ ਜਿਹੀਆਂ।
ਕੀ ਗੱਲ ਹੈ?
ਉਰੇ ਆ ਇੱਕ ਮਿੰਟ, ਉਰੇ।
ਹਾਂ।
ਕੀ ਗੱਲ ਹੋ ਗਈ? ਕਾਲਾ ਤਾਂ ਠੀਕ ਹੈ?
ਉਹ ਹੌਲੀ ਬੋਲ ਮਾਂ, ਕੋਈ ਜ਼ਰੂਰੀ ਗੱਲ ਕਰਨੀ ਸੀ।
ਕੀ ਜ਼ਰੂਰੀ ਗੱਲ ਹੈ, ਦੱਸ ਤਾਂ ਦੇ।
ਕਿਸੇ ਨਹੀਂ ਆਉਣਾ, ਗੋਲੀ ਵੱਜੇ ਇੱਥੇ, ਠੀਕ ਹੈ?
ਹਾਂ।
ਹੈ, ਹੌਲੀ ਬੋਲ, ਕਿਸੇ ਨੂੰ ਪਤਾ ਨਾ ਲੱਗ ਜੇ।
ਨਹੀਂ, ਕਾਲੇ ਨੂੰ ਕੀ ਹੋ ਗਿਆ ਸੀ? ਠੀਕ ਹੈ?
ਕੁਛ ਨਹੀਂ ਹੋਇਆ ਉਹਨੂੰ, ਜਮਾ ਠੀਕ ਹੈ।
ਤੇ ਫਿਰ ਤੈਨੂੰ ਐਂ ਕਿਉਂ ਕਹਤਾ ਵੀ ਉਹਦੀ ਅੱਖ ਖਰਾਬ ਹੋ ਗਈ? ਲੈ,
5 ਲੱਖ ਰੁਪਏ ਚਾਹੀਦਾ ਮੈਨੂੰ।
5 ਲੱਖ?
ਹਾਂ, ਹੈਗਾ ਤੇਰੇ ਕੋਲੇ?
ਤੂੰ ਕੀ ਕਰਨਾ 5 ਲੱਖ?
ਬਸ ਮੇਰੀ ਗੱਲ ਸੁਣ, 5 ਲੱਖ ਰੁਪਏ ਦੇ ਦੇ, ਠੀਕ ਹੈ? ਤੇ ਤੈਨੂੰ 1.5 ਕਰੋੜ ਰੁਪਏ ਕਮਾ ਕੇ ਦੇ ਦੂੰਗਾ 5 ਲੱਖ ਤੋਂ।
5 ਲੱਖ ਤੋਂ 1.5 ਕਰੋੜ, ਉਹ ਕਿਵੇਂ? ਮੈਂ ਸਮਝੀ ਨਹੀਂ ਪੁੱਤ ਤੇਰੀ ਗੱਲ।
ਆਪੇ ਸਮਝੇਂਗੀ ਜਦੋਂ ਰੁਪਈਏ ਆ ਗਏ ਨਾ, ਗਿਣਤੀ ਦਾ ਥੋਕਾ ਮੁੱਕ ਜੂਗਾ ਤੇਰਾ। ਬਸ ਮੈਂ ਦੱਸਤੀ ਗੱਲ, ਠੀਕ ਹੈ? ਤੂੰ ਐਂ ਦੇਖ ਲੈ, 5 ਲੱਖ ਦੇਂਗੀ, ਗੱਲ ਮੇਰੀ ਹੋ ਗਈ ਬੰਦੇ ਨਾਲ ਹੈ। 5 ਲੱਖ ਦੇ ਕੇ ਚਾਚੇ ਦਾ ਕੰਮ ਕਰਾ ਦਾਂਗੇ। 7 ਕਿੱਲੇ ਜ਼ਮੀਨ, 30-40 ਲੱਖ ਦੇ ਹਿਸਾਬ ਨਾਲ ਕਿੱਲਾ, 1.5 ਕਰੋੜ ਦੀ ਮਾਲਕਣ ਬਣ ਜਾਏਂਗੀ ਤੂੰ।
ਨਾ, ਇਹਦਾ ਮਤਲਬ ਚਾਚੇ ਨੂੰ ਮਰਵਾਉਣਾ ਹੈ?
ਚਾਚੇ ਨੂੰ ਮੈਂ ਮਰਵਾਊਗਾ ਆਪੇ, ਬਸ ਗੱਲ ਮੇਰੀ ਹੋ ਗਈ, ਤੂੰ ਰੁਪਈਏ ਦੇ ਬਸ। ਰੁਪਈਏ ਇੱਕ ਹੱਥ ਦਿੱਤੇ, ਇੱਕ ਹੱਥ ਚਾਚਾ ਗਿਆ ਤੇ ਜ਼ਮੀਨ ਆਪਣੇ ਕੋਲੇ ਬਸ ਹੈ। ਚਾਚੀ ਨੂੰ ਭਜਾ ਲਾਂਗੇ ਬਸ ਉਹਨੂੰ।
ਪੁੱਤ, ਮੇਰੀ ਗੱਲ ਸੁਣ, ਤੇਰਾ ਨਾਮ ਨਾ ਆ ਜੇ।
ਤੂੰ ਆਏਂ ਨਾ ਕਰਿਆ ਕਰ, ਤੈਨੂੰ ਮੈਂ ਕਹੀ ਆ ਨਾ ਪਹਿਲਾਂ ਨਹੀਂ, ਪਹਿਲਾਂ ਤੁਸੀਂ ਯਾਰ ਰੋਣ ਪਿੱਟਣ ਪਾਲਿਆ ਜਦੋਂ ਉਦੋਂ ਮੈਂ ਮਾਰਦਾ ਸੀ ਚਾਚੇ ਦੇ ਸਿਰ 'ਚ ਕੁਛ ਨਾ ਕੁਛ ਚੱਕ ਕੇ।
ਪੁੱਤ, ਮੇਰਾ ਦਿਲ ਨਹੀਂ ਕਹਿੰਦਾ ਵੀ ਤੂੰ ਮੇਰੇ ਅੱਖਾਂ ਤੋਂ ਪਰੇ ਹੋਵੇਂ।
ਨਹੀਂ ਹੁੰਦਾ ਮਾਂ, ਮੇਰਾ ਨਾਮ ਕਿਵੇਂ ਆਊਗਾ?
ਹਾਂ,
ਹੰਡੇ ਵਰਤੇ ਬੰਦੇ ਹੈਗੇ, ਪਹਿਲਾਂ ਉਹਨਾਂ ਨੇ 16 17 ਕਤਲ ਕਰੇ ਹੈਗੇ, ਕੇਸ ਚੱਲਦੇ ਉਹਨਾਂ ਤੇ ਕਈ।
ਹੁਣ 5 ਲੱਖ ਦੱਸ, 5 ਲੱਖ।
5 ਲੱਖ ਹੋ ਜਾਊਗਾ ਹੱਲ ਹੈ। ਅੰਗੂਰੀ ਨੂੰ ਦੇਣ ਨੂੰ ਵੀ ਤਾਂ ਫਿਰਦੇ ਸੀ 5-4 ਲੱਖ। ਮੇਰੀ ਗੱਲ ਸੁਣ, ਨਾਲ ਤਾਂ ਉਹ ਥਾਂ ਆਪਣੇ ਕੋਲੇ ਆ ਜਾਊਗਾ, ਠੀਕ ਹੈ? ਤੇ ਨਾਲੇ ਚਾਚਾ ਮਰ ਜਾਊਗਾ ਤੇ ਨਾਲੇ ਜ਼ਮੀਨ ਆਪਣੇ ਕੋਲੇ ਆ ਜਾਊ। ਕਿੰਨਾ ਫਾਇਦਾ ਹੋ ਜਾਊਗਾ 5 ਲੱਖ 'ਚ?
ਇਹ ਤਾਂ ਗੱਲ ਸਮਝਦੀ ਆ ਪੁੱਤ ਮੇਰੀ ਵੀ ਚੱਲ ਕੋਈ ਨਾ, ਜ਼ਮੀਨ ਆਪਣੇ ਕੋਲੇ ਆ ਜੂ, ਜੇ ਚਾਚੇ ਨੂੰ ਮਾਰਤਾ ਉਹ ਭੱਜ ਜੂਗੀ, ਪਰ ਮੇਰਾ ਵੀ ਦਿਲ ਜਾ ਨਹੀਂ ਮੰਨਦਾ, ਕਰਾਂ ਕੀ ਮੈਂ?
ਹਾਂ, ਤੂੰ ਕਮਾਲ ਹੋ ਗਈ ਤੇਰੇ ਵਾਲੀ, ਜਦੋਂ ਮੈਂ ਤੈਨੂੰ ਕਹੀ ਨਾ ਕਿਸੇ ਨੂੰ ਨਹੀਂ ਪਤਾ ਲੱਗਦਾ। ਆਪਾਂ ਕਿਹੜਾ ਆਇਆ ਵੀ ਐਂਟਰੀ ਮਾਰਨੀ, ਆਪਾਂ ਅਗਲੇ ਨੂੰ ਪੈਸੇ ਫੜਾ ਆਵਾਂਗੇ, ਠੀਕ ਹੈ? ਅਗਲੇ ਦਾ ਕੰਮ ਹੋ ਜਾਊਗਾ, ਉਹ ਦੂਜੇ ਪੈਸੇ ਪੂਰੇ ਫੜਾ ਦਾਂਗੇ, ਬਸ ਅੱਧੇ ਅੱਧੇ ਪੈਸਿਆਂ ਤੇ ਕੰਮ ਕਰਾਵਾਂਗੇ।
ਬੰਦੇ ਕੌਣ ਹੈ, ਤੈਨੂੰ ਕੀ ਪਤਾ, ਕੀ ਵਿਸ਼ਵਾਸ ਹੈ ਤੈਨੂੰ ਕਿਸੇ ਤੇ?
ਤੂੰ ਲੈਣਾ ਕੀ ਹੈ, ਲੈਣਾ ਕੀ ਹੈ ਕਿਸੇ ਤੋਂ? ਤੂੰ ਜਾਣਦੀ ਹੈ ਕਿਸੇ ਨੂੰ, ਇਹੋ ਜਿਹੇ ਕੰਮ ਵਾਲੇ ਬੰਦਿਆਂ ਨੂੰ? ਜੋ ਤੈਨੂੰ ਮੈਂ ਕਹੀ ਹੈ ਨਾ, ਘਰੇ ਬੈਠੀ ਤੇ ਤੈਨੂੰ ਤੂੰ 1.5 ਕਰੋੜ ਦੀ ਮਾਲਕਣ ਬਣ ਜਾਏਗੀ। ਆਪਾਂ ਜਿਹੜਾ ਕੁਛ ਭਾਲਦੇ ਹਾਂ ਸਾਰਾ ਕੁਛ ਆਪਣੇ ਕੋਲੇ ਆ ਜਾਊਗਾ। ਐਵੇਂ ਰੌਲਾ ਪਾਈ ਜਾਂਦੇ, ਕੋਈ ਸੁਣ ਲਊਗਾ ਇੱਥੇ। ਤੂੰ ਪੈਸੇ ਦੇ ਬਸ ਮੈਨੂੰ ਜੇ ਹੈਗਾ ਤਾਂ, ਨਹੀਂ ਸੋਨਾ ਜਾਂ ਫੜਾ, ਮੈਂ ਉੱਥੇ ਗਹਿਣੇ ਕਰਕੇ ਪੈਸੇ ਲੈ ਕੇ ਆਵਾਂ।
ਪੁੱਤ, ਪੈਸੇ ਤਾਂ ਕੋਈ ਗੱਲ ਨਹੀਂ, ਹੋ ਜਾਣਗੇ, ਪਰ ਕੰਮ ਹੀ ਇੱਕ ਸੂਤਾ ਹੈ।
ਹਾਂ, ਤੂੰ ਸੂਤਾ ਕਾਹਤੋਂ ਆਵਾਂ? ਤੂੰ ਕਮਾਲ ਕਰਦੀ ਐ, ਜਿਹੜੇ ਕੰਮ ਨੂੰ ਮੈਂ ਕਹਦਾ ਫਿਰਦਾ ਹੁਣ ਤਾਂ ਮੈਨੇਜਰ ਵੀ ਹੈ ਨਹੀਂ ਇੱਥੇ ਹੈ।
ਕੀ ਕਰਾਂ ਪੁੱਤ, ਮੈਨੂੰ ਕੋਈ ਸਮਝ ਨਹੀਂ ਆਉਂਦੀ, ਮੇਰਾ ਦਿਮਾਗ ਖਰਾਬ ਹੋ ਗਿਆ, ਕਰਾਂ ਕੀ?
ਮੇਰੀ ਗੱਲ ਸੁਣ, ਤੂੰ ਬਾਈ ਟੈਨਸ਼ਨ ਨਾ ਲੈ, ਠੀਕ ਹੈ? ਪਿੰਡ ਦੇ ਵਿੱਚ ਸਾਰੇ ਕਿਤੇ ਐਂ ਗੱਲ ਫੈਲਾ ਦੇ ਵੀ ਕਾਲੇ ਦੇ ਅੱਖ ਦੇ ਵਿੱਚ ਕੋਈ ਲਾਈਟ ਪੈ ਗਈ, ਲਾਡੀ ਉੱਥੇ ਗਿਆ ਪਿਆ। ਤੂੰ ਰੁਪਈਏ ਫੜਾ ਮੈਨੂੰ ਤੇ ਦੇਖੀ ਕੰਮ ਹੁੰਦਾ ਹੈ।
ਚੱਲ ਰੁਪਈਏ ਤਾਂ ਲੈ ਜਾ, ਪਰ ਪੁੱਤ ਸੰਭਲ ਕੇ, ਮੈਨੂੰ ਡਰ ਲੱਗਦਾ, ਮੇਰਾ ਦਿਲ ਘਬਰਾਉਂਦਾ ਹੈ ਪੁੱਤ, ਤੈਨੂੰ ਇੰਨੀ ਗੱਲ ਮੈਂ ਕਹਿ ਨਹੀਂ ਸਕਦੀ।
ਤੂੰ ਟੈਨਸ਼ਨ ਨਾ ਲੈ, ਤੂੰ ਜਮਾ ਟੈਨਸ਼ਨ ਨਾ ਲੈ, ਫਿਕਰ ਹੀ ਨਾ ਕਰ ਕਿਸੇ ਗੱਲ ਦਾ।
ਹਾਂ।
ਮੈਂ ਜਦੋਂ ਜਿਵੇਂ ਤੈਨੂੰ ਕਹਿ ਤਾ ਸਾਰਾ ਕੁਝ ਉਵੇਂ ਹੀ ਹੋਊਗਾ।
ਨਾ ਇੱਕ ਗੱਲ ਦੱਸ ਮੈਨੂੰ, ਇਹ ਗੱਲ ਤੈਨੂੰ ਕਾਲੇ ਨੇ ਕਹੀ ਹੈ?
ਹਾਂ, ਉਹ ਮੈਨੂੰ ਕਿਸੇ ਨੇ ਕਹਿਤੀ ਹੋਈ, ਮੇਰੇ ਦਿਮਾਗ ਦੇ ਵਿੱਚ ਤਾਂ ਕਿੱਦਾਂ ਦੀ ਚੱਲਦੀ ਹੈ ਇਹ ਗੱਲ। ਤੂੰ ਲੈਣਾ ਕੀ ਇਸੇ ਗੱਲ ਤੋਂ?
ਪੁੱਤ, ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਕਾਲਾ ਦੇਖ ਆਪਣੀ ਕੁੜੀ ਨੂੰ ਵਸਾ ਕੇ ਰਾਜੀ ਨਹੀਂ ਹੈ, ਕਲੇਸ਼ ਕੱਪਾ ਕਰਦਾ ਹੈ।
ਉਹ ਤਾਂ ਮੈਨੂੰ
ਤੇ ਉਹਦੀ ਵੀ ਜ਼ਮੀਨ ਤੇ ਅੱਖ ਹੈ, ਕਿਤੇ ਇਹ ਨਾ ਹੋਵੇ ਕੱਲ ਨੂੰ ਕਾਲਾ ਤੈਨੂੰ ਉਂਗਲ ਲਾ ਕੇ ਕਿਤੇ ਕਾਲਾ ਹੀ ਫਸਵਾ ਦੇ ਤੈਨੂੰ।
ਨਹੀਂ, ਕਾਲਾ ਆਪਾਂ ਨੂੰ ਕਿਵੇਂ ਫਸਾ ਦੂਗਾ ਹੈ? ਜ਼ਮੀਨ ਤਾਂ ਮੇਰੇ ਨਾਮ ਲੱਗੂਗੀ, ਨਾਲੇ ਕਾਲੇ ਨੂੰ ਉਹਦੇ ਵਿੱਚ ਕੀ ਬੈਨੀਫਿਟ? ਜੇ ਚੱਲ ਉਹਨੇ ਮੈਨੂੰ ਕਹਿ ਵੀ ਦਿੱਤਾ ਵੀ ਆਹ ਉਹ ਤਾਂ ਆਪਾਂ ਚਾਚੇ ਦਾ ਕੰਮ ਕਰਾ ਦਿੰਦੇ ਆ, ਫਿਰ ਚਾਚੇ ਨੂੰ ਫਿਰ ਚਾਚੇ ਦੀ ਜ਼ਮੀਨ ਉਹਦੇ ਨਾਮ ਥੋੜੀ ਲੱਗੂਗੀ, ਮੇਰੇ ਨਾਮ ਹੀ ਲੱਗੂ।
ਪੁੱਤ, ਮੇਰੀ ਗੱਲ ਸੁਣਾ, ਤੂੰ ਤਾਂ ਕਹਤਾ ਉਹਨੂੰ ਕੀ ਬੈਨੀਫਿਟ ਹੈ, ਤੇ ਪਹਿਲਾਂ ਆਪਣੀ ਕੁੜੀ ਨੂੰ ਕਿਉਂ ਕਲੇਸ਼ ਕਰਦਾ ਸੀ, ਕਿਉਂ ਜ਼ਮੀਨ ਮੰਗਦਾ ਸੀ?
ਹਾਂ। ਓਹੋ, ਉਹ ਤਾਂ ਕਈ ਵਾਰੀ ਉਹ ਦਿਮਾਗ ਦੇ ਵਿੱਚ ਖਰਾਬੀ ਹੋ ਜਾਂਦੀ ਆ, ਬੰਦਾ ਕਿਸੇ ਦੇ ਮਗਰ ਲੱਗ ਜਾਂਦਾ। ਮਾਂ, ਤੂੰ ਬਾਹਲੇ ਸਵਾਲ ਜਵਾਬ ਨਾ ਕਰ, ਇਹ ਸਵਾਲ ਜਵਾਬਾਂ ਦਾ ਟਾਈਮ ਨਹੀਂ ਹੈਗਾ, ਠੀਕ ਹੈ? ਤੂੰ ਪੈਸੇ ਲਿਆ ਕੇ ਦੇ ਤੇ ਛੇ ਦਿਨ ਉਹ ਬੰਦੇ ਡੀਕੇ ਨਾ, ਮੈਂ ਪੈਸੇ ਫੜਾ ਕੇ ਆਉਣੇ ਉਹਨਾਂ ਨੂੰ।
ਚਲ ਕੋਈ ਨਾ, ਪੈਸੇ ਤਾਂ ਮੈਂ ਦੇ ਦਾਨੀ ਐ ਪੁੱਤ।
ਹਾਂ, ਤੂੰ ਐਂ ਕਰੀ ਜਾਈਂ, ਤੂੰ ਚੱਲ ਉੱਠ, ਉੱਠ ਕੇ ਲਿਆ ਕੇ ਦੇ।